ਤੂੰ ਹੀ ਤੂੰ ਹੀ ਮਾਤਾ, ਤੂੰ ਹੀ ਪਿਤਾ ਹੈ।
ਭਰਾ ਸਾਰੇ ਇੱਥੇ ਮੌਜੂਦ ਨੇ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ।
ਸਾਰੇ ਪ੍ਰੇਮੀਆਂ ਦਾ ਦਿਨ ਅਸੀਂ ਆਪਣੀ ਆਸ਼ੀਰਵਾਦ ਦੇਣ ਲਈ ਇੱਥੇ ਪਹੁੰਚੇ ਨੇ। ਕਈ ਧਾਰਮਿਕ ਸੰਸਥਾਵਾਂ, ਰਾਜਨੀਤਿਕ ਸੰਸਥਾਵਾਂ, ਸ਼ਿਵ ਸੈਨਾ, ਸਾਡਾ ਸ਼ਿਵ ਸੈਨਾ ਦਾ ਜਿਹੜਾ ਦੌਰ ਸੀ ਕੀਤੀ ਹਿੰਦੂ ਸ਼ਿਵ ਸੈਨਾ ਫਗਵਾੜੇ ਤੋਂ।
ਜੈ ਸ਼੍ਰੀ ਰਾਮ। ਨਾਲ ਚੱਲਾਂਗੇ। ਹੁਣ ਬੇਨਤੀ ਕਰੂੰਗਾ ਵਿਸ਼ਵ
ਜਿਹੜੀਆਂ ਸ਼ਖਸੀਅਤਾਂ ਲੋਕਾਂ ਦੇ ਲੋਕਾਂ ਦੇ ਨਾਲ ਪਿਆਰ ਕਰਕੇ ਲੋਕਾਂ ਦੇ
ਨਾਰਾਏ ਵੀਰ ਬਜਰੰਗੇ। ਮੋਨਿਕਾ ਜੀ, ਉਹਦੇ ਇੱਧਰ ਆਓ, ਚਲੋ।
ਸ਼੍ਰੀ ਰਾਮ ਜੀ, ਮੈਂ ਰੁਦਰੀ ਸ਼ਿਵ ਸੈਨਾ ਤੋਂ ਪੰਜਾਬ ਪ੍ਰਮੁੱਖ ਰੋਹਿਤ ਅਰੋੜਾ। ਕੁਝ ਦਿਨ ਪਹਿਲੇ ਸਾਡੇ ਸੰਸਥਾਪਕ, ਸਾਡੇ ਰਾਸ਼ਟਰੀ ਅਧਿਅਕਸ਼ ਸਵਰਗੀ ਸ਼੍ਰੀ ਪ੍ਰਦੀਪ ਜੱਟ ਜੀ ਪ੍ਰਭੂ ਦੇ ਚਰਨਾਂ ਦੇ ਵਿੱਚ ਵਿਲੀਨ ਹੋ ਗਏ ਜੀ, ਜਿਹਦੇ ਅੱਜ ਅਸੀਂ ਆਪਾਂ ਸ਼ਰਧਾਂਜਲੀ ਸਮਾਰੋਹ ਸਾਰੇ ਹਿੰਦੂ ਸੰਗਠਨਾਂ ਦੇ ਸਹਿਯੋਗ ਦੇ ਨਾਲ ਅਸੀਂ ਦੁਰਗਿਆਣਾ ਮੰਦਿਰ, ਪਰਸ਼ੂਰਾਮ ਮੰਦਿਰ ਮਨਾ ਰਹੇ ਹਾਂ। ਸਾਰੀ ਸਾਡੀ ਟੀਮ ਨੇ ਇੱਕ ਫੈਸਲਾ ਲਿੱਤਾ ਸਰਬਸੰਮਤੀ ਦੇ ਨਾਲ, ਜਿਹੜਾ ਰਾਸ਼ਟਰੀ ਅਧਿਅਕਸ਼ ਦਾ ਅਹੁਦਾ ਸਾਡੀ ਟੀਮ 'ਚ ਖਾਲੀ ਹੋਇਆ, ਅਸੀਂ ਉਹਨਾਂ ਦੇ ਬੇਟੇ ਪੱਲਵ ਜੱਟ ਜੀ ਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ ਔਰ ਇਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਲਾਇਆ ਹੈ। ਜਿਸ ਤਰ੍ਹਾਂ ਇਹਨਾਂ ਦੇ ਪਿਤਾ ਜੀ ਪ੍ਰਦੀਪ ਜੱਟ ਜੀ ਸਮਾਜ ਲਈ ਸਮਾਜਿਕ ਕਾਰਜ, ਹੋਰ ਵੀ ਕਈ ਕਾਰਜ ਕਰਦੇ ਰਹੇ ਹੈ, ਜਿਹੜੇ ਕੰਮ ਅਧੂਰੇ ਛੱਡ ਕੇ ਗਏ ਨੇ, ਉਹਨਾਂ ਨੂੰ ਇਹ ਪੂਰਾ ਕਰਨ ਦੇ ਵਿੱਚ ਸਾਡੀ ਸਾਰੀ ਟੀਮ ਦਾ ਸਾਥ ਦੇਣਗੇ। ਜੈ ਸ਼੍ਰੀ ਰਾਮ।
ਮੈਂ ਪੱਲਵ ਜੱਟ, ਸਵਰਗੀ ਸ਼੍ਰੀ ਪ੍ਰਦੀਪ ਜੱਟ ਜੀ ਦੇ ਪੁੱਤਰ ਤੇ ਰੁਦਰ ਸ਼ਿਵ ਸੈਨਾ ਸੰਸਥਾਪਕ, ਤੇ ਉਹਨਾਂ ਦੀ ਜਗ੍ਹਾ ਦੇ ਉੱਤੇ ਮੈਨੂੰ ਪਾਰਟੀ ਨੇ ਅੱਜ ਬਿਠਾਇਆ ਹੈ ਤੇ ਮੈਂ ਧਾਰਮਿਕ ਤੇ ਸਮਾਜਿਕ ਸਾਰੇ ਸੰਗਠਨਾਂ ਦਾ ਧੰਨਵਾਦ ਕਰਦਾ ਔਰ ਆਪਣੀ ਪਾਰਟੀ ਨੂੰ ਇਹ ਵਿਸ਼ਵਾਸ ਦਿਲਾਉਂਦਾ ਵਾਂ ਕਿ ਜਿਹੜੀ ਜਗ੍ਹਾ ਤੇ ਤੁਸੀਂ ਮੈਨੂੰ ਬਿਠਾਇਆ, ਮੈਂ ਉਹਨੂੰ ਸਹੀ ਤਰੀਕੇ ਨਾਲ ਚਲਾ ਪਾਵਾਂ।
ਅੱਜ ਪ੍ਰਦੀਪ ਜੱਟ ਜੀ ਦੀ ਸ਼ਰਧਾਂਜਲੀ ਸਮਾਰੋਹ ਔਰ ਰੁਦਰ ਸ਼ਿਵ ਸੈਨਾ ਦਾ ਪਾਰਟੀ ਵਿਸਤਾਰ ਦੇ ਪ੍ਰੋਗਰਾਮ ਵਿੱਚ ਪਹੁੰਚੇ ਸਭੀ ਹਿੰਦੂ ਸੰਗਠਨੋਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬਹੁਤ ਆਭਾਰੀ ਹਾਂ ਆਪਣੇ ਪ੍ਰਧਾਨ ਪੱਲਵ ਬਹਿਲ ਜੀ, ਸਾਡੇ ਪੰਜਾਬ ਪ੍ਰਧਾਨ ਰੋਹਿਤ ਜੀ, ਨਵੀਨ ਜੀ ਦਾ, ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ ਤੇ ਮੈਂ ਤਨ ਮਨ ਧਨ ਨਾਲ ਪਾਰਟੀ ਦੀ ਸੇਵਾ ਪਹਿਲੇ ਵੀ ਜੱਟ ਸ਼ਾਹੀ ਨਾਲ ਕਰਦੇ ਰਹੇ ਸੀ, ਅੱਜ ਵੀ ਕਰਾਂਗੇ। ਜੱਟ ਭਾਈ ਦੀ ਜਗ੍ਹਾ ਤੇ ਕੋਈ ਲੈ ਨਹੀਂ ਸਕਦਾ, ਪਰ ਫਿਰ ਵੀ ਅਸੀਂ ਉਹਨਾਂ ਦੇ ਪੁੱਤਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਹਰ ਵੇਲੇ ਚੌਵੀ ਘੰਟੇ ਪਾਰਟੀ ਨਾਲ ਖੜ੍ਹੇ ਹਾਂ।